ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ 'ਚ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਅਤੇ ਇਹ ਗੀਤ ਤੁਸੀਂ ਪਹਿਲਾਂ ਨਹੀਂ ਸੁਣਿਆ, ਮੈਨੂੰ ਪੱਕਾ ਪਤਾ। ਅਤੇ ਇਹ ਇਹ ਗੀਤ ਤੁਹਾਨੂੰ ਅਸੀਂ ਸੁਣਾਵਾਂਗੇ ਅੱਜ, ਹੈਂ। ਅਤੇ ਗੀਤ ਦੇ ਬੋਲ ਕੀ ਨੇ? ਇਹ ਇੱਕ ਕੁੜੀ ਬਸ ਉਹੀ ਆਪਣੇ ਘਰ ਵਾਲੇ ਨੂੰ ਕਹਿੰਦੀ ਹੈਗੀ ਕਿ ਘਰ ਵਾਲਾ ਕਹਿ ਲੈ ਕੁਛ ਵੀ, ਕਹਿੰਦੀ ਵੀ ਤੈਨੂੰ ਜਿਹੜੀਆਂ ਤੇਰੇ ਪੱਗ ਆਹ ਵਾਲੀ ਸੋਹਣੀ ਲੱਗਦੀ ਆ, ਸਾਰੀਆਂ ਉਹਨੇ ਪੱਗਾਂ ਦੇ ਰੰਗ ਗਿਣਤੇ, ਹੈ ਨਾ। ਅਤੇ ਉਹ ਫਿਰ ਸੁਣਿਓ ਤੁਸੀਂ ਇਸ ਗੀਤ ਰਾਹੀਂ, ਬਾਕੀ ਤਾਂ ਹੈ ਨਾ ਕੀ ਕਹਿੰਦੀ ਹੈ। ਅਤੇ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਜਿਵੇਂ ਵੀ ਕੰਨਾਂ ਦਾ ਦੁਖਣਾ, ਹੈ ਨਾ, ਅਤੇ ਗਰਦਨ ਜਕੜ ਜਾਣੀ ਅਤੇ ਅੱਧ ਸਿਰੇ ਦਾ ਰੋਗ ਹੋਣਾ, ਅੱਧ ਸਿਰਾ ਵੀ ਹੋ ਜਾਂਦਾ ਨਾ, ਉਹਦੇ ਵਾਸਤੇ ਇੱਕ ਨਸਵਾਰ ਹੈ ਮਾਮੂਲੀ ਜਿਹੀ ਉਹ, ਹੈ ਨਾ। ਅਤੇ ਇਹ ਤੁਸੀਂ ਇਹ ਦਾਰੁਲ ਸ਼ਫਾ ਇੱਕ ਬੁੱਕ ਹੈ, ਉਹਦੇ ਵਿੱਚੋਂ ਉਹ ਮੁਸਲਮਾਨਾਂ ਦੀ ਮਤਲਬ ਜਿਹੜੀ ਉਹਨਾਂ ਦੀ ਕਿਤਾਬ ਮੈਥੋਂ ਮਿਲੀ ਸੀ ਕਿਸੇ ਭੈਣ ਤੋਂ, ਅਤੇ ਉਹਦੇ ਵਿੱਚੋਂ ਮੈਂ ਪੜ੍ਹ ਕੇ ਇਹ ਨੁਕਤਾ ਲਿਖਿਆ ਸੀ ਅਤੇ ਉਹ ਤੁਹਾਡੇ ਰੂਬਰੂ ਕਰੂੰਗੀ ਇਸ ਤੋਂ ਬਾਅਦ, ਹੈ ਨਾ। ਅਤੇ ਹੁਣ ਪਹਿਲਾਂ ਤੁਸੀਂ ਗੀਤ ਦਾ ਆਨੰਦ ਮਾਣੋ ਅਤੇ ਫਿਰ ਤੁਸੀਂ ਨੁਕਤਾ ਸੁਣਿਓ। ਆਪਦਾ ਕਾਪੀ ਪੈਨਸਲ ਲੈ ਕੇ ਬੈਠ ਜਿਓ। ਕਈ ਭੈਣਾਂ ਕਹਿੰਦੀਆਂ ਨੇ, ਇੱਕ ਭੈਣ ਕਹਿੰਦੀ ਵੀ ਮੇਰੇ ਬੇਟਾ ਉਹ ਉਹ ਇੱਕ ਨੁਕਤਾ ਅਸੀਂ ਕਰਿਆ ਸੀ, ਬਾਕੀ ਤਾਂ ਤੁਹਾਡੇ ਠੀਕ ਆ ਗਏ, ਇੱਕ ਹਲੇ ਵਾਲ ਨਹੀਂ ਆਉਣ ਲੱਗੇ। ਮੈਂ ਕਿਹਾ ਵੀ ਹੁਣ ਕੀ ਪਤਾ ਉਹਦੀ ਕਿਹੋ ਜਿਹੀ ਪ੍ਰਕਿਰਤੀ ਹੈ, ਨਹੀਂ ਕੋਈ ਆਇਆ ਹੋਣਾ ਤਾਂ ਮੈਂ ਕਹਿ ਨਹੀਂ ਸਕਦੀ। ਤਿੰਨ ਮਹੀਨੇ ਪੂਰੇ ਕਰਕੇ ਦੇਖੋ, ਜੇ ਆ ਗਏ ਤਾਂ ਆ ਗਏ, ਨਹੀਂ ਤਾਂ ਅੱਛਾ। ਹੁਣ ਇਹ ਤਾਂ ਕਹਿੰਦੇ ਵੀ ਗਊ ਦਾ ਸਿਰ 'ਤੇ ਜਿਹਦੇ ਵਾਲ ਜਮੀ ਚੱਟ ਹੋ ਗਏ ਤਾਂ ਗੁੜ ਤੇਲ 'ਤੇ ਲਾ ਲਓ ਅਤੇ ਗਊ ਤੋਂ, ਦੇਸੀ ਗਊ ਤੋਂ ਰੋਜ਼ ਚਟਾਓ ਪੰਦਰਾਂ ਦਿਨ, ਫਿਰ ਵਾਲ ਆਉਣਗੇ। ਹੁਣ ਇਹਦਾ ਜਿਹਾ ਜਿਹਾ ਮੈਨੂੰ ਪਤਾ ਲੱਗੀ ਤਾਂ ਮੈਂ ਤੁਹਾਨੂੰ ਦੱਸੀ ਜਾਂਦਾ, ਕਰ ਸਕਦੇ ਹੋ ਕਰਕੇ ਦੇਖ ਲਓ, ਹੈ ਨਾ। ਅਤੇ ਚਲੋ ਆਓ ਹੁਣ ਆਪਾਂ ਇਸ ਪਾਸੇ ਗੀਤ ਵਾਲੇ ਪਾਸੇ, ਅਤੇ ਲਓ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ, ਹੈ ਨਾ। ਕੀ ਕਹਿੰਦੀ ਹੈ ਫਿਰ ਕੁੜੀ ਨੂੰ ਕਿਹੜੀ ਕਿਹੜੀ ਪੱਗ ਸੋਹਣੀ ਲੱਗਦੀ, ਸੋਹਣੇ ਰੰਗ ਕਹੇ ਨੇ ਵੈਸੇ ਤਾਂ ਉਹਨੇ। ਹੂੰ। ਲਾਲ ਪੱਗ ਜੱਚਦੀ, ਗੁਲਾਬੀ ਪੱਗ ਜੱਚਦੀ, ਨਾਭੀ ਪੱਗ ਫੱਬਦੀ ਤੇ ਲਾਲ ਪੱਗ ਫੱਬਦੀ, ਤੈਨੂੰ ਸੋਹਣਿਆ ਸੁਨਹਿਰੀ ਪੱਗ ਬੜੀ ਜੱਚਦੀ। ਅੰਬਰਸਰੀ ਪੱਗ ਵੇ, ਪਟਿਆਲੇ ਸ਼ਾਹੀ ਪੱਗ ਵੇ, ਸੱਚੀ ਮੁੱਚੀ ਲੱਗੇ ਚੰਨਾ ਮੁੰਦਰੀ ਦਾ ਨਗ ਵੇ। ਪਹਿਲਾਂ ਪਾਉਂਦੀ ਆਵਾਂ ਤੇਰੇ ਕੋਲੇ ਨੱਚਦੀ।
ਤੈਨੂੰ ਸੋਹਣਿਆ ਸੁਨਹਿਰੀ ਪੱਗ ਬੜੀ ਜੱਚਦੀ। ਤੇਰੇ ਕੋਲੇ ਆਵਾਂ ਵੇ ਮੈਂ ਮਾਰਦੀ ਉਡਾਰੀਆਂ, ਤੇਰੇ ਕੋਲੇ ਆਵਾਂ ਵੇ ਮੈਂ ਮਾਰਦੀ ਉਡਾਰੀਆਂ। ਪੱਗਾਂ ਵਾਲਿਆਂ ਦੀਆਂ ਰਹਿਣ ਕਾਇਮ ਸਰਦਾਰੀਆਂ, ਤੇਰੇ ਸਾਹਾਂ ਦੀ ਸੁਗੰਧ ਸੀਨੇ ਵਿੱਚ ਵਸਦੀ। ਤੈਨੂੰ ਸੋਹਣਿਆ ਸੁਨਹਿਰੀ ਪੱਗ ਬੜੀ ਜੱਚਦੀ। ਦੋ ਰੂਹਾਂ ਦਾ ਮਿਲਾਪ ਨੂੰ ਆਖਦੇ ਪਿਆਰ ਵੇ, ਆਖਦੇ ਪਿਆਰ ਵੇ। ਹੱਸੇ ਦਿਲ ਵਸੇ ਸੱਚੀ ਸੀਨਾ ਦੇ ਮੈਂ ਠਾਰੀ ਵੇ। ਹੱਸੀ ਸੀਨੇ ਵਸੇ ਸੱਚੀ ਸੀਨਾ ਦੇ ਮੈਂ ਠਾਰੀ ਵੇ। ਆਪਣੀ ਬਣਾ ਲੈ ਹੁਣ ਮੈਂ ਨੀ ਬਚਦੀ। ਤੈਨੂੰ ਸੋਹਣਿਆ ਗੁਲਾਬੀ ਪੱਗ ਬੜੀ ਜੱਚਦੀ। ਅੰਬਰ ਤੇ ਦਿਸਦੇ ਨੇ ਤਾਰੇ ਸਾਰੇ ਜੱਗ ਨੂੰ, ਤਾਰੇ ਸਾਰੇ ਜੱਗ ਨੂੰ। ਤੂੰ ਵੀ ਲਾ ਕੇ ਰੱਖ ਵੇ ਸਿਤਾਰੇ ਸੋਹਣੀ ਪੱਗ ਨੂੰ, ਤੂੰ ਵੀ ਲਾ ਕੇ ਰੱਖ ਵੇ ਸਿਤਾਰੇ ਸੋਹਣੀ ਪੱਗ ਨੂੰ। ਫੂਲ ਪੂਰੀ ਪਾਣੀ ਨਾ ਬੁਝਾਵੇ ਸੀਨੇ ਅੱਗ ਮੱਚਦੀ। ਤੈਨੂੰ ਸੋਹਣਿਆ ਸੰਦੂਰੀ ਪੱਗ ਬੜੀ ਜੱਚਦੀ।
ਲਓ ਜੀ, ਗੀਤ ਹੋਇਆ ਪੂਰਾ। ਸੋ ਤੁਹਾਨੂੰ ਵੀ ਪੱਗਾਂ ਸਾਰੀਆਂ ਹੀ ਜੱਚਦੀਆਂ ਹੋਣ ਲੱਗਦੀਆਂ, ਸੋਹਣੀਆਂ ਹੋਣਗੀਆਂ, ਭਰਾਵਾਂ ਦੇ ਬੰਨੇ ਵੀ ਇੰਨੀਆਂ ਸੋਹਣੀਆਂ ਲੱਗਦੀਆਂ ਨੇ, ਹੈ ਨਾ। ਸਾਰੇ ਰੰਗ ਬੜੇ ਸੋਹਣੇ ਦੱਸੇ ਕੁੜੀ ਨੇ। ਤੇ ਲਓ ਹੁਣ ਤੁਸੀਂ ਆ ਜਾਓ ਤੰਦਰੁਸਤੀ ਵੱਲ। ਉਹ ਮੈਂ ਦੱਸਿਆ ਸੀ ਤੁਹਾਨੂੰ ਵੀ ਕੰਨਾਂ ਦਾ ਦੁੱਖ, ਕੰਨਾਂ ਦੇ ਦੁੱਖ ਨੇ ਜਿਵੇਂ ਬੋਲਾ ਹੋਣਾ, ਹੈ ਨਾ, ਸੁਣਦਾ ਨਹੀਂ, ਅੱਧ ਸਿਰੇ ਦਾ ਰੋਗ ਹੋ ਜਾਣਾ, ਗਰਦਨ ਜਕੜ ਜਾਣੀ, ਦੰਦਲ ਪੈ ਜਾਣੀ, ਇਹਨਾਂ ਸਭ ਰੋਗਾਂ ਨੂੰ ਇਹ ਨਸਵਾਰ ਕਰ ਦਿੰਦੀ ਹੈ। ਠੀਕ ਬਿਲਕੁਲ ਹੈ। ਅਤੇ ਮਾਮੂਲੀ ਲੈ ਕਰਕੇ ਜ਼ਰੂਰ ਦੇਖ ਲਿਓ, ਜੇ ਕਿਸੇ ਨੂੰ ਵੀ ਕੰਨਾਂ ਤੋਂ ਨਹੀਂ ਸੁਣਦਾ ਜਾਂ ਅੱਧ ਸਿਰੇ ਦਾ ਰੋਗ ਹੈ, ਹੈ ਨਾ, ਜਾਂ ਗਰਦਨ ਜਕੜ ਜਾਂਦੀ ਹੈ, ਤਾਂ ਤੁਸੀਂ ਜ਼ਰੂਰ ਇਹਨੂੰ ਕਰਕੇ ਦੇਖਿਓ ਕੀ ਹੈ। ਚੀਜ਼ਾਂ ਤੁਹਾਡੇ ਘਰੇ ਪਈਆਂ ਨੇ। ਇੱਕ ਲੌਂਗ, ਕਿੰਨੇ ਲੌਂਗ ਲੈਣੇ ਨੇ ਲਿਖ ਲਓ ਬਈ, ਹੈ ਨਾ, ਫਿਰ ਦੁਬਾਰੀ ਦੁਬਾਰੇ ਫੋਨ ਨਾ ਕਰਿਓ ਅਤੇ ਫਿਰ ਮੈਨੂੰ ਦੱਸਣਾ, ਕਿਉਂਕਿ ਮੈਂ ਵੀ ਫਿਰ ਲਿਖ ਲੈਂਦੀ ਹਾਂ, ਫਿਰ ਪੜ੍ਹ ਪੜ੍ਹ ਕੇ ਦੱਸਦੀ ਹਾਂ, ਫਿਰ ਮੇਰੀ ਜ਼ਬਾਨੀ ਤਾਂ ਯਾਦ ਰਹਿੰਦੇ ਨਹੀਂ, ਹੈ ਨਾ। ਅਤੇ ਲਓ ਤੁਸੀਂ ਸੁਣੋ ਕਿਵੇਂ ਤਿਆਰ ਕਰਨਾ ਇਹਨੂੰ। ਇੱਕ ਲੌਂਗ ਲੈ ਲਿਆ, ਕਿੰਨੇ ਲੌਂਗ ਲਏ? ਇੱਕ ਟੋਪੀ ਵਾਲਾ ਲੌਂਗ ਲਏ, ਐ ਨਹੀਂ ਵੀ ਉਹ ਟੋਪੀ ਤਾਂ ਉੱਤੇ ਹੈ ਹੀ ਨਹੀਂ, ਫਿਰ ਉਹਨੇ ਕੰਮ ਨਹੀਂ ਕਰਨਾ। ਅੱਛਾ, ਇੱਕ ਲੌਂਗ, ਦੋ ਜੌਂ, ਜੌਂ ਤਾਂ ਸਮਝ ਗਏ ਨਾ, ਦੇਖੋ ਇੰਨੀ ਲਿਓ ਗਿਣਤੀ, ਇੱਕ ਲੌਂਗ, ਦੋ ਜੌਂ ਛਿਲਕੇ ਰਹਿਤ, ਛਿਲਕਾ ਲਾ ਦਿਓ ਨਾ ਜੌਂਆਂ ਦਾ, ਹੈ ਨਾ। ਅਤੇ ਸਰ੍ਹੋਂ ਦੇ ਦਾਣੇ ਤਿੰਨ, ਬਸ ਵੱਧ ਨਾ ਪਾਇਓ। ਅਤੇ ਧਾਨ, ਧਾਨ ਕਹਿੰਦੇ ਆਪਾਂ ਧਾਨਾਂ ਨੂੰ, ਚਾਵਲਾਂ ਨੂੰ, ਇਹਦੇ ਚਾ ਚਾਰ ਦਾਣੇ ਇਹਦੇ ਪਾ ਲਿਓ। ਹੂੰ ਧਾਨ ਦੇ ਦਾਣੇ ਕਿੰਨੇ? ਚਾਰ। ਚਣੇ ਸਮਾਨ ਹਿੰਗ, ਛੋਲਿਆਂ ਦੇ ਦਾਣੇ ਜਿੰਨੀ ਹਿੰਗ ਪਾ ਲਓ, ਹੈ ਨਾ। ਮਘ ਪਿੱਪਲੀ ਇਹ ਕਿੰਨੀਆਂ ਪਾਉਣੀਆਂ? ਦੋ ਮਘਾਂ, ਹੈ ਨਾ, ਇਹ ਦੋ ਪਾ ਲਓ। ਅਤੇ ਕਾਲੀ ਮਿਰਚ ਇਹਦੇ ਵਿੱਚ ਦੋ ਦਾਣੇ ਕਾਲੀ ਮਿਰਚ ਦੇ। ਇਹਨਾਂ ਦੇ ਸਾਰਿਆਂ ਦੇ ਬਰਾਬਰ ਦਾ ਇਹ ਕਿੰਨਾ, ਇਹਨਾਂ ਨੂੰ ਤੋਲ ਲਿਓ ਵੀ ਕਿੰਨਾ ਬਣ ਗਿਆ ਇਹ, ਹੈ ਨਾ। ਅਤੇ ਇਹਨਾਂ ਦੇ ਸਭ ਦੇ ਬਰਾਬਰ ਦਾ ਤੁਸੀਂ ਸੇਂਧਾ ਲੂਣ ਪਾ ਲੈਣਾ। ਲਾ ਲਿਆ, ਇਹਨਾਂ ਸਾਰਿਆਂ ਦਾ ਪਾਊਡਰ ਬਣਾ ਲਿਆ, ਹੈ ਨਾ, ਮਿਕਸ ਕਰ ਲਿਆ। ਫਿਰ ਇਹਨੂੰ ਜਿਹਨੂੰ ਵੀ ਉਹ ਕੰਨਾਂ ਬੋਲੇ ਨੂੰ ਅਤੇ ਪਾਣੀ ਦੇ ਵਿੱਚ ਪਾਣੀ ਨਾਲ ਲਾ ਕੇ ਜੋ ਪਾਊਡਰ ਪਾ ਕੇ ਚੁਟਕੀ, ਫਿਰ ਉਹਦੇ ਨਾਲ ਨਸਵਾਰ ਦੋਹਾਂ ਉਸ ਨਾਲ ਨਾਸਾਂ ਨਾਲ ਨਸਵਾਰ ਲਓ। ਬਸ ਇਹ ਨਸਵਾਰ ਨਾਲ ਨਾਲ ਹੀ ਕੰਨਾਂ ਦਾ ਦੁੱਖ ਦੂਰ ਉਹਦਾ, ਅੱਧ ਸਿਰੇ ਦਾ ਦੁੱਖ ਦੂਰ ਹੋਊਗਾ। ਜੇ ਗਰਦਨ ਜਕੜੀ ਤਾਂ ਵੀ ਇਹ ਨਸਵਾਰ ਲੈਣੀ ਹੈ, ਦੰਦਲ ਪੈ ਗਈ ਕਿਸੇ ਤਾਂ ਵੀ ਇਹੀ। ਅਤੇ ਇਹ ਸਭ ਰੋਗਾਂ ਨੂੰ ਨਸਵਾਰ ਦੂਰ ਕਰਦੀ ਹੈ। ਤੁਹਾਡਾ ਕੋਈ ਇਹ 'ਤੇ ਮੁੱਲ ਨਹੀਂ ਲੱਗਦਾ, ਕਰਨਾ ਤਾਂ ਤੁਸੀਂ ਹੈ ਅਤੇ ਮੈਂ ਤਾਂ ਤੁਹਾਨੂੰ ਦੱਸਤਾ, ਅਤੇ ਪਰਮਾਤਮਾ ਭਲੀ ਕਰੂਗਾ। ਅਤੇ ਜੇ ਕਿਸੇ ਨੂੰ ਲੋੜ ਹੈ ਇਹਨੂੰ ਜ਼ਰੂਰ ਬਣਾ ਕੇ ਦੇਖੋ, ਬਣਾ ਕੇ ਰੱਖ ਲਓ, ਕਿਤੇ ਕਿਸੇ ਨੂੰ ਨਹੀਂ ਸੁਣਦਾ, ਬੋਲੇ ਤਾਂ ਹੁਣ ਲੋਕ ਆਪ ਮੇਰੇ ਵਰਗੇ ਵੀ ਹੋਏ ਪਏ ਨੇ, ਇਹ ਤਾਂ ਬਣਾ ਕੇ ਰੱਖ ਲਓ ਅਤੇ ਅਤੇ ਇਹ ਮਾਣੋ ਇਸ ਨੁਕਤੇ ਦਾ ਆਨੰਦ ਅਤੇ ਗੀਤ ਦਾ ਆਨੰਦ।
ਇਹ ਤਾਂ ਵੱਧ ਬਣਾ ਕੇ ਰੱਖਦੇ।
ਜੇ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਤੁਸੀਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਕੱਲ੍ਹ ਨੂੰ ਫੇਰ ਮਿਲਦੇ ਹਾਂ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ।